ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਇੱਕ ਜਰਸੀ ਕਿਸਮ ਦੀ ਵੱਛੀ ਦਿਖਾ ਰਹੇ ਹਾਂ ਤੇ ਇਹ ਵੱਛੀ ਵਿਕਾਊ ਹੈ ਜੀ। ਇਹ ਵੱਛੀ ਪਿੰਡ ਮਰਾੜ ਡਾਕਟਰ ਪ੍ਰਤਾਪ ਸਿੰਘ ਦੇ ਘਰ ਆ। ਬਾਈ ਦਾ ਕੰਟੈਕਟ ਨੰਬਰ ਹੈਗਾ ਅਠਾਨਵੇਂ ਇੱਕ ਅੱਠ ਅੱਠ ਇਕਾਹਠ ਇੱਕ ਸੌ। ਨੰਬਰ ਆਪਾਂ ਦੁਬਾਰਾ ਤੋਂ ਫੇਰ ਬੋਲ ਦਿੰਨੇ ਆ, ਅਠਾਨਵੇਂ ਇੱਕ ਅੱਠ ਅੱਠ ਇਕਾਹਠ ਇੱਕ ਸੌ, ਪਿੰਡ ਮਾਨ ਮਰਾੜ, ਜ਼ਿਲ੍ਹਾ ਫਰੀਦਕੋਟ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੱਛੀ ਦੀ ਡਿਟੇਲ ਬਾਰੇ। ਇਹ ਵੱਛੀ ਡੈਨਮਾਰਕ ਵਾਲੇ ਟੌਮ ਕੈਟ ਬੁੱਲ ਦੀ ਹੈ ਜੀ, ਜਿਸ ਦਾ ਅੰਕਾਂ ਵਿੱਚ ਨੰਬਰ ਹੈਗਾ ਚਾਲੀ ਇੱਕ ਸੌ ਛਿਆਲੀ। ਆਪਾਂ ਏ ਆਈ ਕੀਤੀ ਸੀਗੀ ਬਾਈ ਦੇ ਘਰ ਤੇ ਉਹਦੇ ਚੋਂ ਇਹ ਵੱਛੀ ਪੈਦਾ ਹੋਈ ਸੀ। ਜਿਹੜੀ ਵੱਛੀ ਦੀ ਮਾਂ ਸੀ, ਉਹ ਕਾਲੇ ਰੰਗ ਦੀ ਕ੍ਰਾਸ ਜਰਸੀ ਸੀ ਤੇ ਵੱਛੀ ਆਪਾਂ ਤੁਹਾਨੂੰ ਵੀਡੀਓ 'ਚ ਪੂਰੀ ਦਿਖਾਤੀ ਆ। ਬੁੱਲ ਦੀ ਫੋਟੋ ਵੀ ਆਪਾਂ ਵਿੱਚ ਇਹ ਵੀਡੀਓ 'ਚ ਐਡਿਟ ਕਰਤੀ ਆ। ਟੌਮ ਕੈਟ ਬੁੱਲ ਦੀ ਵੀਡੀਓ ਵੀ ਆਪਾਂ ਵਿੱਚ ਐਡਿਟ ਕਰਤੀ ਆ। ਜੇ ਕਿਸੇ ਭਰਾ ਨੂੰ ਵੱਛੀ ਪਸੰਦ ਆਉਂਦੀ ਆ ਤਾਂ ਦਿੱਤੇ ਨੰਬਰ ਤੇ ਕੰਟੈਕਟ ਕਰਕੇ ਆਪਦੀ ਤਸੱਲੀ ਕਰਕੇ ਤੁਸੀਂ ਵੱਛੀ ਖਰੀਦ ਸਕਦੇ ਹੋ। ਆ ਵੀਡੀਓ ਵਿੱਚ ਆਪਾਂ ਥੋੜ੍ਹੀ ਜੀ ਤੁਹਾਨੂੰ ਬੱਚੇ ਦੀ ਮਾਂ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਜੋ ਕਿ ਉਹ ਪਿੱਛੇ ਤੁਸੀਂ ਵੀਡੀਓ ਵਿੱਚ ਖੜੀ ਦੇਖ ਸਕਦੇ ਹੋ। ਕਾਲੇ ਰੰਗ ਦੀ ਕ੍ਰਾਸ ਜਰਸੀ ਸੀ। ਤੇ ਜੇ ਤੁਹਾਨੂੰ ਇਹ ਵੱਛੀ ਪਸੰਦ ਆਉਂਦੀ ਹੈ, ਰੇਟ ਦੀ ਗੱਲ ਖੁਦ ਤੁਸੀਂ ਘਰ ਵਾਲਿਆਂ ਨਾਲ ਕਰਨੀ ਹੈ ਤੇ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ।